ਬੇहद ਮੰਦਭਾਗੀ ਅਤੇ ਦਰਦਨਾਕ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਦੱਸਦੀ ਹੈ ਕਿ ਇੱਕ ਮਹਿਜ਼ ਛੇ ਸਾਲਾ ਬੱਚੇ ਦੀ ਸੂਏ ਦੇ ਵਿੱਚ ਡਿੱਗਣ ਕਾਰਨ ਮੌਤ ਹੋ ਗਈ ਹੈ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹ ਜਿਹੜਾ ਸੂਆ ਹੈ ਉਹ ਮੌਤ ਦਾ ਕਾਰਨ ਬਣ ਚੁੱਕਿਆ ਹੈ। ਅ, ਦੱਸਦੇ ਕਿ ਛੋਟਾ ਬੱਚਾ ਜਦੋਂ ਇਸ ਸੂਏ ਨੂੰ ਪਾਰ ਕਰ ਰਿਹਾ ਸੀ ਤੇ ਅਚਾਨਕ ਇਸ ਦੇ ਵਿੱਚ ਡਿੱਗ ਜਾਂਦਾ ਹੈ, ਜਿਸ ਤੋਂ ਬਾਅਦ ਰਾਤ ਤੋਂ ਹੀ ਇਸ ਬੱਚੇ ਦੀ ਭਾਲ ਸ਼ੁਰੂ ਹੋ ਜਾਂਦੀ ਹੈ। ਸਵੇਰ ਤੱਕ ਬੱਚਾ ਨਹੀਂ ਮਿਲਦਾ ਤਾਂ ਤਰ੍ਹਾਂ ਤਰ੍ਹਾਂ ਦੇ ਖਿਆਲ ਆਉਂਦੇ ਨੇ ਤੇ ਜਦੋਂ ਇਸ ਸੂਏ ਵਿੱਚੋਂ ਲਾਸ਼ ਮਿਲਦੀ ਹੈ ਬੱਚੇ ਦੀ ਤਾਂ ਪਰਿਵਾਰ ਦਾ ਅ, ਕਲੇਜਾ ਕਿਸ ਤਰੀਕੇ ਦੇ ਨਾਲ ਪਾਟ ਜਾਂਦਾ ਹੈ, ਅ, ਪੈਰਾਂ ਦੇ ਹੇਠੋਂ ਜ਼ਮੀਨ ਖਿਸਕ ਜਾਂਦੀ ਹੈ। ਦੱਸਦੀ ਕਿ ਬੇਹੱਦ ਮੰਦਭਾਗੀ ਖਬਰ ਸਾਹਮਣੇ ਆਉਂਦੀ ਹੈ। ਦੱਸਦੀ ਕਿ ਕੱਲ ਰਾਤ ਤੋਂ ਹੀ ਬੱਚੇ ਦੀ ਭਾਲ ਕੀਤੀ ਜਾ ਰਹੀ ਸੀ ਅਤੇ ਅੱਜ ਸਵੇਰੇ ਅ, ਜਦੋਂ ਲਾਸ਼ ਸੂਏ ਵਿੱਚੋਂ ਮਿਲਦੀ ਹੈ ਤਾਂ ਕਿਸ ਤਰੀਕੇ ਦੇ ਨਾਲ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਮਹਿਜ਼ ਛੇ ਸਾਲ ਦਾ ਬੱਚਾ ਸੀ, ਅ, ਜਿਸ ਦੇ ਨਾਲ ਪਰਿਵਾਰ ਦੇ ਨਾਲ ਬਹੁਤ ਆਸਾਂ ਉਮੀਦਾਂ ਹੁੰਦੀਆਂ, ਜੋ ਕਿ ਵੱਡੇ ਹੋ ਕੇ ਇਸ ਪਰਿਵਾਰ ਦਾ, ਇਸ ਘਰ ਦਾ ਸਹਾਰਾ ਬਣਨਾ ਸੀ। ਪਰ ਅ, ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਸੂਏ ਦੀਆਂ ਕਿ ਇਸ ਦੇ ਉੱਤੇ ਕੋਈ ਅ, ਕੋਈ ਕਿਸੇ ਤਰੀਕੇ ਦਾ ਖਾਸ ਤਰੀਕੇ ਦੇ ਨਾਲ ਕੋਈ ਪੁਲ ਨਹੀਂ ਬਣਿਆ ਹੋਇਆ ਹੈ। ਦੋ ਖੰਭੇ ਨੇ ਕਹਿ ਲਓ, ਜਿਹਦੇ ਵਿੱਚ ਸਿਰਫ ਇੱਕ ਇਨਸਾਨ ਇੱਕ ਵਾਰ 'ਚ ਨਿਕਲ ਸਕਦਾ ਹੈ। ਇਹਦੇ ਉੱਤੇ ਕੋਈ ਵਾਹਨ ਵੀ ਸ਼ਾਇਦ ਹੀ ਨਿਕਲਦਾ ਹੋਵੇ। ਤੇ ਤੁਸੀਂ ਦੇਖ ਸਕਦੇ ਹੋ ਕਿ ਪਰਿਵਾਰ ਵੱਲੋਂ ਇਹ ਰਾਤ ਬੱਚੇ ਨੂੰ ਲੱਭਿਆ ਜਾ ਰਿਹਾ ਸੀ, ਪਰ ਇਸੇ ਇਸੇ ਹੀ ਜਿਹੜੇ ਦੋ ਖੰਭੇ ਨੇ ਇਹਨਾਂ ਦੇ ਹੀ ਉੱਤੋਂ ਲੰਘ ਰਿਹਾ ਸੀ ਤਾਂ ਅਚਾਨਕ ਡਿੱਗਣ ਤੋਂ ਬਾਅਦ ਡੁੱਬਣ ਦੇ ਕਰਕੇ ਇਸ ਦੀ ਮੌਤ ਹੋਣ ਦੀ ਖਬਰ ਸਾਹਮਣੇ ਆਈ ਹੈ। ਤੇ ਇਸ ਤੋਂ ਬਾਅਦ ਜਦੋਂ ਮੌਕੇ ਤੇ ਵਾਰਡ ਦੇ ਕੌਂਸਲਰ ਪਹੁੰਚਦੇ ਨੇ, ਉਹਨਾਂ ਵੱਲੋਂ ਵੀ ਲਗਾਤਾਰ ਇਸ ਸਾਰੀ ਹੀ ਘਟਨਾ ਦਾ ਜ਼ਿੰਮੇਵਾਰ ਜਿਹੜਾ ਨਗਰ ਕੌਂਸਲ ਅਤੇ ਪ੍ਰਸ਼ਾਸਨ ਨੂੰ ਦੱਸਿਆ ਜਾਂਦਾ ਹੈ, ਅ, ਜਿਨ੍ਹਾਂ ਵੱਲੋਂ ਸੂਏ ਉੱਤੇ ਬਣਨ ਵਾਲੇ ਪੁਲਾਂ ਦਾ ਨਿਰਮਾਣ ਨਹੀਂ ਕਰਵਾਇਆ ਗਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਕਿੰਨਾ ਕੁ ਡੂੰਘਾ ਹੋਊਗਾ। ਤੇ ਇਹ ਦੱਸਦੀ ਕਿ ਪ੍ਰਵਾਸੀ ਮਜ਼ਦੂਰ ਦਾ ਛੇ ਸਾਲਾ, ਮਹਿਜ਼ ਛੇ ਸਾਲਾ ਬੱਚੇ ਦੀ ਉਮਰ ਸੀ, ਜਿਸ ਦੀ ਸੂਏ ਵਿੱਚ ਡੁੱਬਣ ਨਾਲ ਮੌਤ ਹੋ ਚੁੱਕੀ ਹੈ। ਅ, ਸੋਚਿਆ ਸੀ ਕਿ ਇੱਥੇ ਆ ਕੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਨਗੇ ਤੇ ਆਪਣੇ ਬੱਚੇ ਨੂੰ ਪੜ੍ਹਾਉਣਗੇ, ਲਿਖਾਉਣਗੇ ਤੇ ਬਜ਼ੁਰਗ 'ਚ ਅ, ਜਦੋਂ ਮਾਪੇ ਅ, ਆਪਣੀ ਅਵਸਥਾ ਦੇ ਵਿੱਚ ਆਉਣਗੇ ਤਾਂ ਉਹਨਾਂ ਦੇ ਬੱਚੇ ਸਹਾਰਾ ਬਣਨਗੇ। ਪਰ ਕੀ ਪਤਾ ਸੀ ਛੇ ਸਾਲਾਂ ਦੀ ਉਮਰ ਦੇ ਵਿੱਚ ਹੀ ਡੁੱਬ ਕੇ ਇਸ ਨਿਆਣੇ ਦੀ ਮੌਤ ਹੋ ਜਾਏਗੀ, ਅ, ਜਿਸ ਦਾ ਜ਼ਿੰਮੇਵਾਰ ਕੌਣ ਹੈ ਇਹ ਤਾਂ ਖੈਰ ਜਾਂਚ ਤੋਂ ਬਾਅਦ ਪਤਾ ਲੱਗੇਗਾ। ਪਰ ਤਸਵੀਰਾਂ ਜੇ ਨੇ ਉਹ ਬਹੁਤ ਮੰਦਭਾਗੀਆਂ ਨੇ। ਛੇ ਸਾਲਾਂ ਮਹਿਜ਼ ਬੱਚੇ ਦੀ ਜਿਹੜੀ ਹੈ ਮੌਤ ਹੋ ਚੁੱਕੀ ਹੈ ਸੂਏ ਵਿੱਚ ਡੁੱਬਣ ਦੇ ਕਾਰਨ। ਅ, ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ ਉਹ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ ਸਾਹਮਣੇ ਆਈਆਂ ਨੇ, ਜਿੱਥੇ ਅ, ਦੱਸਦੇ ਕਿਹਾ ਤਾਂ ਜਾਂਦਾ ਉਦਯੋਗਿਕ ਸ਼ਹਿਰ ਤੇ ਮੰਡੀ ਗੋਬਿੰਦਗੜ੍ਹ, ਪਰ ਜਿੱਥੇ ਅ, ਇੱਕ ਸੂਏ ਦੇ ਉੱਤੇ ਪੁਲ ਵੀ ਨਹੀਂ ਬਣਿਆ ਹੋਇਆ ਸੀ, ਜਿਸ ਦੇ ਕਰਕੇ ਬੱਚਾ ਸੂਏ ਦੇ ਵਿੱਚ ਡਿੱਗਦਾ ਹੈ, ਉਸ ਤੋਂ ਬਾਅਦ ਉਸ ਦੀ ਮੌਤ ਹੋ ਜਾਂਦੀ ਹੈ।
ਉਹ ਮੁੰਡਾ ਉਸ ਪਾਰ ਦੁਕਾਨ ਤੇ ਸਮਾਨ ਲੈਣ ਗਿਆ ਸੀਗਾ, ਚੀਜ਼ੀ ਬਿਸਕੁਟ ਵਗੈਰਾ, ਤੇ ਖੰਭਾ ਲੱਗਿਆ ਜੀ, ਇਸ ਖੰਭੇ ਤੋਂ ਪਾਰ ਉਸ ਪਾਰ ਦੁਕਾਨ, ਉੱਥੋਂ ਸਮਾਨ ਲੈਣ ਗਿਆ।
ਹੂੰ ਹੂੰ
ਆਂਦੇ ਹੋਏ ਆਂਦੇ ਹੋਏ ਬੱਚਾ ਸੂਏ ਤੇ ਗਿਰ ਗਿਆ।
ਉੱਚੀ।
ਸਾਨੂੰ ਸੀਸੀਟੀਵੀ ਕੈਮਰੇ 'ਚ ਦੇਖਿਆ ਤਾਂ ਪਤਾ ਲੱਗਾ ਵੀ ਬੱਚਾ ਸੂਏ 'ਚ ਡਿੱਗਿਆ ਹੋਇਆ। ਪੂਰੀ ਰਾਤ ਲੱਭਿਆ ਸਾਰਿਆਂ ਨੇ, ਪਰ ਬੱਚਾ ਨਹੀਂ ਮਿਲਿਆ। ਫਿਰ ਸੁਬਾਹ ਮੁੰਡੇ ਦੇ ਡੈਡੀ ਨੇ ਧਿਆਨ ਦਿੱਤਾ ਵੀ ਤੁਰਦੇ ਤੁਰਦੇ ਗਿਆ ਕਾਫੀ ਦੂਰ ਤੱਕ ਜਾ ਕੇ ਸ਼ਨੀ ਦੇਵ ਮੰਦਿਰ ਦੇ ਬੈਕ ਸਾਈਡ ਸੂਏ ਦੇ ਵਿੱਚ ਬੱਚਾ ਸਾਨੂੰ ਫਸਿਆ ਹੋਇਆ ਮਿਲਿਆ। ਇਸ ਟਾਈਮ ਬੱਚੇ ਨੂੰ ਬੱਚੇ ਦੀ ਮੌਤ ਹੋ ਗਈ। ਅਸੀਂ ਬੱਚੇ ਨੂੰ ਦਾਗ ਲਾਤਾ ਤੇ ਪ੍ਰਸ਼ਾਸਨ ਕੋਲ ਗਏ ਤਾਂ ਉਹਨਾਂ ਨੇ ਜਵਾਬ ਦਿੱਤਾ ਵੀ ਚੌਵੀ ਘੰਟੇ ਬਾਅਦ ਅਸੀਂ ਕਾਰਵਾਈ ਕਰਾਂਗੇ, ਜਾਨੂੰ ਤੁਸੀਂ ਲੱਭ ਲਓ। ਬਸ ਆਹ ਖੰਭੇ ਚੁਕਾਏ ਜਾਣ ਜਿੰਨੇ ਵੀ ਹੈਗੇ ਨੇ। ਨਹੀਂ ਅੱਜ ਸਾਡੇ ਘਰੇ ਮੌਤ ਹੋਈ ਆ, ਕੱਲ੍ਹ ਨੂੰ ਹੋਰ ਕਿਸੇ ਦੇ ਘਰੇ ਮੌਤ ਹੋਊਗੀ ਜੀ।
क्या नाम है आपका?
विक्रम नाम है मेरा। ये भी बच्चा इधर से खेल रहा था, खेलते खेलते बच्चों के साथ आया भागते, अभी तो बच्चा इधर से कैमरे में दिखा कि बच्चा इसमें गिर गया पानी में।
अच्छा।
इसके बाद में हम लोग को पता लगा, हम लोग इधर उधर ढूंढने लगे, पानी में ढूंढे, बच्चा नहीं मिला। का, और कार्रवाई की भी की थाने में, वहाँ से भी वो बोले कि अपना तुम्हारा बच्चा तुम अपना खुद ढूंढो। तो हमने रात को पानी में बहुत देर बहुत ढूंढा, बहुत रात भर ढूंढे, रात भर में बच्चा नहीं मिला। फिर सुबह ढूंढे, सुबह जाके मिला बॉडी। बच्चे की मारी, बच्चा दफना दिया बच्चे को।
ਅੱਜ ਅਸੀਂ ਅੱਜ ਇਕੱਠੇ ਹੋਏ ਹਾਂ ਸਾਡੇ ਸ਼ਮਸ਼ਾਨ ਘਾਟ ਰੋਡ ਦੇ ਉੱਪਰ, ਜਿੱਥੇ ਦੀ ਇਹ ਸੂਆ ਲੰਘਦਾ ਹੈ, ਜਿੱਥੇ ਇੱਕ ਮੰਦਭਾਗੀ ਘਟਨਾ ਕੱਲ੍ਹ ਸ਼ਾਮੀ ਛੇ ਕੁ ਵਜੇ ਹੋਈ ਹੈ, ਜਿਸ ਦਾ ਜ਼ਿੰਮੇਵਾਰ ਮੈਂ ਇੱਥੋਂ ਵਾਰਡ ਨੰਬਰ ਚੌਦਾਂ ਚੋਂ ਐਮ ਸੀ ਹੋਣ ਦੇ ਨਾਤੇ ਸਾਡੇ ਸਾਰੇ ਹੀ ਪ੍ਰਸ਼ਾਸਨ ਨੂੰ ਮੰਨਦਾ। ਪ੍ਰਸ਼ਾਸਨ ਤੋਂ ਕਹਿਣ ਤੋਂ ਭਾਵ ਮੇਰਾ ਵੀ ਸਾਡੀ ਮਿਊਨਿਸਪਲ ਕੌਂਸਲ, ਉਹਦੇ ਅਧਿਕਾਰੀ, ਤੇ ਉਹਦਾ ਇੱਕ ਰੀਜ਼ਨ ਹੈ, ਮੈਂ ਉਹ ਤੁਹਾਨੂੰ ਦੱਸਣਾ ਚਾਹੁੰਦਾ ਵੀ ਇਹ ਜਿਹੜੇ ਸਾਡੇ ਕੰਮ ਸੀਗੇ, ਇਹ ਜਦ ਸਰਕਾਰ ਬਦਲੀ ਹੈ, ਕਾਕਾ ਰਣਦੀਪ ਸਿੰਘ ਨਾਭਾ ਜੀ ਦੇ ਰਹਿੰਦੇ ਰਹਿੰਦੇ ਅਸੀਂ ਇਹ ਸਾਰੇ ਕੰਮ ਹਾਊਸ ਦੇ ਵਿੱਚ ਆਪਣੇ ਹੱਥਾਂ ਨਾਲ ਪਾਸ ਕੀਤੇ ਨੇ, ਜਿਹਦੇ ਵਿੱਚ ਸੂਆ ਪੱਕਾ ਹੋਣਾ ਸੀ ਤੇ ਇਹਦੇ ਉੱਤੇ ਚਾਰ ਪੁਲ ਸੀ, ਦੋਨੋਂ ਤਰਫ ਰੇਲਿੰਗ ਲੱਗ ਕੇ ਪੰਜ ਪੰਜ ਫੁੱਟ ਦਾ ਫੁੱਟਪਾਥ ਬਣਨਾ ਸੀਗਾ, ਜਿਹਦੇ ਤੇ ਲੋਕ ਸੈਰ ਕਰ ਸਕਦੇ ਸੀ। ਬੜੇ ਵਧੀਆ ਬੂਟੇ ਅਸੀਂ ਉਹ ਪਾਸ ਕੀਤੇ ਨੇ। ਤੇ ਸਾਨੂੰ ਪੱਤਰਕਾਰ ਸਾਹਿਬ ਇਹ ਨਹੀਂ ਸਮਝ ਆ ਰਹੀ, ਨਾ ਸਾਨੂੰ ਸਰਕਾਰ ਦੀ ਕਾਰਗੁਜ਼ਾਰੀ ਸਮਝ ਆ ਰਹੀ ਹੈ ਵੀ ਇਹ ਕੰਮ ਕਿਉਂ ਪੈਂਡਿੰਗ ਕੀਤੇ ਜਾ ਰਹੇ ਨੇ। ਅੱਧਾ ਪਚੱਧਾ ਕੰਮ ਕਰਿਆ ਜਾ ਰਿਹਾ ਹੈ, ਬਾਕੀ ਕੰਮਾਂ ਨੂੰ ਰੋਕਿਆ ਜਾ ਰਿਹਾ ਹੈ। ਕਿ ਇਹਦੇ ਵਿੱਚ ਕਿਸ ਦੀ ਮਨਸ਼ਾ ਹੈ, ਕੌਣ ਇਹਦਾ ਲਾਹਾ ਲੈਣਾ ਚਾਹੁੰਦਾ? ਬਟ ਜਿਹੜੀ ਇਹ ਆਮ ਪਬਲਿਕ ਹੈ, ਪਿਛਲੇ ਸਾਲ ਵੀ ਉਹ ਜਿੱਥੇ ਕਿ ਪੁਲ ਬਣਾਇਆ, ਤੁਹਾਨੂੰ ਪਤਾ ਹੋਊਗਾ, ਗਲੀ ਨੰਬਰ ਛੇ ਦੇ ਕੋਲ ਇੱਕ ਬੱਚੇ ਦੀ ਡੈਥ ਹੋਈ ਸੀ ਗਰਮੀਆਂ ਦੇ ਵਿੱਚ, ਤੇ ਇਸ ਵਾਰੀ ਉਹੀ ਮੰਦਭਾਗੀ ਘਟਨਾ ਫੇਰ ਹੋਈ ਹੈ। ਬਟ ਪਿਛਲੇ ਸਾਲ ਤੋਂ ਲੈ ਕੇ ਹੁਣ ਤੱਕ ਵੀ ਪ੍ਰਸ਼ਾਸਨ ਸਾਡਾ ਬਿਲਕੁਲ ਕੁੰਭਕਰਨੀ ਨੀਂਦ ਸੁੱਤਾ ਪਿਆ, ਕਿਸੇ ਨੂੰ ਕੋਈ ਲੈਣਾ ਦੇਣਾ ਨਹੀਂ ਆ। ਜਿਹਦਾ ਬੱਚਾ ਗਿਆ ਆ, ਸੋਨੂ ਯਾਦਵ ਜੀ ਸਾਡੇ ਕੋਲ ਖੜੇ ਨੇ, ਆਪਣੇ ਬੱਚੇ ਦੇ ਮਾੜੀ ਜੀ ਨਹੁੰ ਤੇ ਸੱਟ ਲੱਗ ਜਾਵੇ ਨਾ ਤਾਂ ਅਸੀਂ ਰਾਤ ਨੂੰ ਹੀ ਭੱਜੇ ਜਾਂਦੇ ਆ ਵੀ ਵੀ ਸਾਡੇ ਬੱਚੇ ਨੂੰ ਤਕਲੀਫ ਨਾ ਹੋਵੇ, ਬੰਦੇ ਨੂੰ ਅੰਦਰ ਤੱਕ ਤਕਲੀਫ ਹੁੰਦੀ ਹੈ। ਬਟ ਇਹਨਾਂ ਲੋਕਾਂ ਦੇ ਬਾਰੇ, ਚਾਹੇ ਪ੍ਰਵਾਸੀ ਨੇ, ਸਾਡੀ ਉਰੇ ਹੈਲਪ ਕਰਦੇ ਨੇ, ਸਾਡੀਆਂ ਉਰੇ ਫੈਕਟਰੀਆਂ ਚਲਾਉਂਦੇ ਨੇ, ਬਟ ਕਿਸੇ ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ। ਸੋ ਅਸੀਂ ਤਾਂ ਸਰਾਸਰ ਜ਼ਿੰਮੇਵਾਰ ਸਾਡੇ ਮਿਊਨਿਸਪਲ ਕੌਂਸਲ ਨੂੰ ਮੰਨਦੇ ਆ, ਉਹ ਅਧਿਕਾਰੀਆਂ ਨੂੰ ਮੰਨਦੇ ਆ ਜਾਂ ਉਹ ਠੇਕੇਦਾਰਾਂ ਨੂੰ ਮੰਨਦੇ ਆ। ਸਾਨੂੰ ਵਿੱਚੋਂ ਦੱਸਿਆ ਜਾਵੇ ਵੀ ਕੌਣ ਬੰਦਾ ਕੰਮ ਨਹੀਂ ਕਰ ਰਿਹਾ।